ਅਗਰ ਤੁਸੀਂ ਇਸ਼ਤਿਹਾਰਾਂ ਦੀ ਤੇ ਐਲਾਨਾਂ ਦੀ ਸਰਕਾਰ ਦੇਖਣੀ ਹੈ ਤਾਂ ਪੰਜਾਬ ਦੇ ਵਿੱਚ ਆ ਕੇ ਪੰਜਾਬ ਸਰਕਾਰ ਦੇਖ ਲਓ। ਇਹ ਚੀਜ਼ਾਂ ਦੇ ਇਲਜ਼ਾਮ ਲੱਗ ਰਹੇ ਨੇ ਪੰਜਾਬ ਸਰਕਾਰ ਦੇ ਉੱਤੇ, ਲੋਕਾਂ ਵੱਲੋਂ ਲਗਾਏ ਜਾ ਰਹੇ ਨੇ, ਕਿਉਂਕਿ ਕਿਸੇ ਵੀ ਮੌਕੇ ਜਦੋਂ ਕੋਈ ਵੱਡਾ ਮੌਕਾ ਆਉਂਦਾ, ਕੋਈ ਇਵੈਂਟ ਹੁੰਦਾ, ਤਾਂ ਉਸ ਮੌਕੇ ਵੱਡੇ ਵੱਡੇ ਐਲਾਨ ਕੀਤੇ ਜਾਂਦੇ ਨੇ। ਕਿਉਂਕਿ 2022 ਦੇ ਵਿੱਚ ਭਗਵੰਤ ਮਾਨ ਨੇ ਇਹ ਐਲਾਨ ਕੀਤਾ ਸੀਗਾ ਕਿ ਪੰਜਾਬ ਨੂੰ ਉਹ 16 ਮੈਡੀਕਲ ਕਾਲਜ ਦੇਣਗੇ, ਤੇ ਜਿਸ ਤੋਂ ਬਾਅਦ ਉਹ ਮੈਡੀਕਲ ਕਾਲਜਾਂ ਦਾ ਕੀ ਬਣਿਆ, ਕਿਸੇ ਨੂੰ ਕੋਈ ਖਬਰ ਨਹੀਂ।
ਕੁੱਲ 16 ਮੈਡੀਕਲ ਕਾਲਜ ਬਣਾਉਣੇ ਨੇ ਜੀ। 9 ਪਹਿਲਾਂ ਹੈਗੇ ਨੇ, 25 ਹੋ ਜਾਣਗੇ, ਜ਼ਿਲ੍ਹੇ 23 ਨੇ, ਯਾਨੀ ਕਿ ਹਰ ਜ਼ਿਲ੍ਹੇ ਨੂੰ ਲਗਭਗ ਕੋਈ ਨਾ ਕੋਈ ਕਾਲਜ ਟੱਚ ਕਰੂਗਾ।
ਤੇ ਉਸ ਤੋਂ ਬਾਅਦ ਹੁਣ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਮੌਕੇ ਉਹਨਾਂ ਨੇ ਇੱਕ ਐਲਾਨ ਹੋਰ ਕਰ ਦਿੱਤਾ ਕਿ ਉਹ ਅਨੰਦਪੁਰ ਸਾਹਿਬ ਦੇ ਵਿੱਚ ਵਰਲਡ ਕਲਾਸ ਯੂਨੀਵਰਸਿਟੀ ਬਣਾਉਣਗੇ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਉੱਤੇ ਕਾਫੀ ਚਰਚਾ ਛਿੜ ਗਈ ਹੈ, ਕਿਉਂਕਿ ਇਹ ਐਲਾਨ ਵੀ ਭਗਵੰਤ ਮਾਨ ਦੇ ਪੁਰਾਣੇ ਪਹਿਲਾਂ ਵਰਗੇ ਐਲਾਨਾਂ ਵਾਂਗੂ ਹੀ ਮੰਨਿਆ ਜਾ ਰਿਹਾ, ਕਿਉਂਕਿ ਉਹਨਾਂ ਲੋਕਾਂ ਦਾ ਕਹਿਣਾ ਹੈ ਕਿ ਪਹਿਲਾਂ ਦੇ 16 ਕਾਲਜ ਕਿੱਥੇ ਗਏ। ਇੱਥੋਂ ਤੱਕ ਕਿ ਲੋਕਾਂ ਵੱਲੋਂ ਇਹ ਵੀ ਗੱਲਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਕਿ ਭਗਵੰਤ ਮਾਨ ਨੇ ਜਿਹੜਾ ਆ ਐਲਾਨ ਕੀਤਾ ਹੈ ਅਨੰਦਪੁਰ ਸਾਹਿਬ ਦੇ ਵਿੱਚ ਯੂਨੀਵਰਸਿਟੀ ਵਾਲਾ, ਉਸ ਦੇ ਹੁਣ ਵੱਡੇ ਵੱਡੇ ਇਸ਼ਤਿਹਾਰ ਬਣਨਗੇ, ਸੜਕਾਂ ਦੇ ਉੱਤੇ ਬੈਨਰ ਲੱਗਣਗੇ ਕਿ ਭਗਵੰਤ ਮਾਨ ਨੇ ਕੀਤਾ ਯੂਨੀਵਰਸਿਟੀ ਬਣਾਉਣ ਦਾ ਐਲਾਨ। ਜੇ ਬੈਨਰਾਂ ਦੀ ਗੱਲ ਕੀਤੀ ਜਾਵੇ ਤਾਂ ਬੈਨਰਾਂ ਨੂੰ ਲੈ ਕੇ ਤੁਸੀਂ ਦੇਖਿਆ ਹੋਣਾ, ਹਰ ਗਲੀ, ਹਰ ਮੁਹੱਲਾ, ਸੋਸ਼ਲ ਮੀਡੀਆ ਤੇ OTT ਪਲੇਟਫਾਰਮਾਂ ਦੇ ਉੱਤੇ ਤੁਸੀਂ ਦੇਖਿਆ ਹੋਣਾ, ਇਸ਼ਤਿਹਾਰ ਦੀ ਕੋਈ ਕਸਰ ਨਹੀਂ ਸੀ ਛੱਡੀ ਗਈ। ਹਰ ਪਾਸੇ ਆਪਣੀ ਫੋਟੋ ਦੇ ਨਾਲ ਨਾਲ ਇਸ ਚੀਜ਼ ਨੂੰ ਦਿਖਾਇਆ ਗਿਆ। ਤੇ ਦੂਜੇ ਪਾਸੇ ਗੱਲ ਕੀਤੀ ਵਿਰੋਧੀ ਪਾਰਟੀ ਵਾਲੇ ਲੀਡਰਾਂ ਤੋਂ ਇਲਾਵਾ ਆਮ ਲੋਕ ਵੀ ਇਹ ਸਵਾਲ ਚੁੱਕਣ ਲੱਗ ਗਏ ਕਿ ਇੰਨੀ ਵੱਡੀ ਇਸ਼ਤਿਹਾਰਬਾਜ਼ੀ ਨਾਲ ਫਾਇਦਾ ਕੀ ਆ, ਕੀ ਮਿਲਿਆ ਸਾਨੂੰ ਐਡਾ ਵੱਡਾ ਇਸ਼ਤਿਹਾਰ ਲਗਾਉਣ ਤੋਂ ਬਾਅਦ, ਇੰਨੀ ਵੱਡੀ ਪਬਲਿਸਿਟੀ ਕਰਨ ਤੋਂ ਬਾਅਦ। ਗੁਰੂ ਤੇਗ ਬਹਾਦਰ ਜੀ ਦੇ ਇਹ ਫੋਟੋਆਂ ਵਾਲੇ ਬੋਰਡ ਤੋਂ ਤੁਸੀਂ ਹੁਣ ਹਰ ਗਲੀਆਂ ਦੇ ਮੋੜ ਦੇ ਉੱਤੇ ਦੇਖ ਲਏ, ਤੇ ਹੁਣ ਕੀ ਗਰੰਟੀ ਹੈ ਕਿ ਇਹਨਾਂ ਨੂੰ ਜਿੰਨੇ ਵੀ ਬੋਰਡ ਲੱਗੇ ਨੇ, ਇਕੱਲੇ ਇਕੱਲੇ ਬੋਰਡ ਨੂੰ ਸਾਂਭੂਗਾ ਕੌਣ? ਕੀ ਹੁਣ ਇਹ ਇਸ ਤਰੀਕੇ ਨਾਲ ਇੱਕ ਮਰਿਆਦਾ ਦੇ ਅਨੁਸਾਰ ਇਸ ਨੂੰ ਸਾਂਭ ਕੇ ਰੱਖਿਆ ਜਾਊਗਾ, ਜਾਂ ਇਹ ਵੀ ਜਦੋਂ ਤੂਫਾਨ, ਹਨੇਰੀ, ਝੱਖੜ, ਮੀਂਹ ਆਊਗਾ ਤਾਂ ਇਹ ਵੀ ਬੇਅਦਬੀ ਹੋਊਗੀ? ਇਹ ਵੀ ਜਿੱਦਾਂ ਅਸੀਂ ਦੂਸਰੇ ਪੋਸਟਰਾਂ ਨੂੰ ਦੇਖਦੇ ਹਾਂ, ਉਹਨਾਂ ਦਾ ਕੀ ਹਾਲ ਹੁੰਦਾ ਗਲੀਆਂ ਦੇ ਵਿੱਚ, ਕਿ ਉਸ ਨੌਬਤ ਤੱਕ ਇਹ ਚੀਜ਼ਾਂ ਹੋਣਗੀਆਂ? ਹਰ ਨਿਊਜ਼ ਪੇਪਰ ਤੇ ਤੁਸੀਂ ਵੱਡੇ ਵੱਡੇ ਪੰਨਿਆਂ ਦੇ ਉੱਤੇ ਦੇਖੀ ਹੋਣੀ ਆ ਇਹ ਇਸ਼ਤਿਹਾਰਬਾਜ਼ੀ ਕੀਤੀ ਹੋਈ। ਹੁਣ ਕੀ ਇਹ ਇਕੱਲੇ ਇਕੱਲੇ ਨਿਊਜ਼ ਪੇਪਰ ਤੋਂ ਲੈ ਕੇ ਇਕੱਲੇ ਇਕੱਲੇ ਬੈਨਰਾਂ ਨੂੰ ਲੈ ਕੇ ਇਹ ਚੀਜ਼ਾਂ ਨੂੰ ਕੌਣ ਸਾਂਭ ਕੇ ਰੱਖੇਗਾ? ਕੌਣ ਇਹਨਾਂ ਚੀਜ਼ਾਂ ਨੂੰ ਇਹ ਧਿਆਨ 'ਚ ਰੱਖੇਗਾ ਕਿ ਮਰਿਆਦਾ ਅਨੁਸਾਰ ਸਾਂਭੇ ਰਹਿਣ? ਬਾਕੀ ਭਗਵੰਤ ਮਾਨ ਵੱਲੋਂ ਕੀਤੀ ਗਈ ਇਸ ਨਵੀਂ ਅਨਾਉਂਸਮੈਂਟ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ?